ਅੱਜ ਦੇ ਲਾਈਵ ਦੇ ਵਿੱਚ ਕੁਝ ਟਾਈਮ ਕਰੀਏ ਆਪਾਂ ਗੱਲਾਂ ਬਾਤਾਂ ਸਾਂਝੀਆਂ ਆਪਣੇ ਭਰਾਵਾਂ ਨਾਲ। ਸੋ ਦਾ ਲਾਈਵ ਪਿੰਡ ਸੱਦਾ ਸਿੰਘ ਵਾਲਾ, ਅੱਜ ਦਾ ਲਾਈਵ ਪਿੰਡ ਸੱਦਾ ਸਿੰਘ ਵਾਲਾ। ਉੱਥੇ ਬਾਈਆਂ ਦਾ ਜਾਮਣਾਂ ਦਾ ਬਾਗ ਹੈ ਬਹੁਤ ਵੱਡਾ, ਜਾਮਣੇ ਹੀ ਜਾਮਣਾ। ਕਿਆ ਬਾਤ ਹੈ, ਕਿਆ ਬਾਤ ਹੈ। ਉੱਥੇ ਪਾਉਣੀ ਹੈ ਆਪਾਂ ਕਮਰਾ। ਤਲਵਿੰਦਰ ਸਿੱਧੂ, ਕੀ ਹਾਲ ਹੈ ਜੀ ਸਿੱਧੂ ਸਾਹਿਬ, ਹੋਰ ਠੀਕ ਹੋ? ਤੇ ਲਓ ਜੀ, ਜਾਮਣਾਂ ਦੇ ਬਾਗ ਵਿੱਚ ਆਪਾਂ ਕਮਰਾ ਕਹਿੰਦੇ ਵੀ ਹੁਣ ਇਹ ਤੋਂ ਬਾਅਦ ਜਿਹੜਾ ਜਾਮਣ ਦਾ ਫਲ ਹੈ ਦੁਬਾਰੇ ਆਪਣਾ ਫਲ ਚੱਕਣਾ ਸਟਾਰਟ ਕਰ ਰਹੀ ਹੈ। ਤੇ ਇੱਥੇ ਕਮਰੇ ਦੇ ਵਿੱਚ ਬੱਤੇ ਪਾਏ ਹੋਏ ਸੀ, ਬੱਤਿਆਂ ਨੇ ਬਿਲਕੁਲ ਸਿਉਂਖ ਨੇ ਖਾ ਲਏ ਸੀ ਬੱਤੇ। ਤੇ ਬਾਈ ਜੈਬ ਲੱਗ ਗਿਆ ਇੱਥੋਂ ਦੀ ਮਾੜੀ ਮੋਟੀ ਠੂਹ ਠੱਪ ਜੀ ਕਰਨ। ਤੇ ਬੱਤੇ ਵੀ ਆਪਾਂ ਤੁਹਾਨੂੰ ਦਿਖਾ ਦਈਏ, ਬੱਤੇ ਜਮੇ ਖਤਮ ਹੋ ਗਏ ਸੀ, ਹਨਾ। ਲਓ ਜੀ, ਬੱਤੇ ਬਈ ਜਮੇ ਖਤਮ ਹੋ ਗਏ ਸੀ। ਤੇ ਹੁਣ ਸੌਖਾ ਤੇ ਵਧੀਆ। ਲਓ ਜੀ, ਹੁਣ ਸਲੈਬ ਸੀਮੈਂਟਡ ਸਲੈਬ ਆ ਗਈ ਭੰਮੇ ਤੋਂ, ਧਾਲੀਵਾਲ ਸਲੈਬ ਸਟੋਰ ਵਾਲੇ ਨੇ ਭਰਾ, ਉਹਨਾਂ ਕੋਲੇ ਸਲੈਬਾਂ ਹੁੰਦੀਆਂ ਨੇ ਤੇ ਪੂਰੀ ਮਜ਼ਬੂਤੀ ਹੁੰਦੀ ਆ ਕੰਮ ਦੀ, ਮੋਟਾਈ ਮਟੂਈ ਪੂਰੀ ਜ਼ਬਰਦਸਤ ਕੰਮ ਹੁੰਦਾ, ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਇਹਨੂੰ ਪਾਓ ਬੱਲੇ ਬੱਲੇ ਹੋ ਜਾਂਦੀ ਹੈ, ਹਨਾ। ਸੋ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਭਰਾ ਆਪਣੇ ਠੇਕੇਦਾਰੀ ਮਹਿਕਮੇ ਤੇ ਆਪਣੇ ਨਾਲ ਜੁੜੇ ਹੋਏ ਨੇ, ਹਨਾ। ਸੋ ਆਪਾਂ ਅਕਸਰ ਵੀਡੀਓ ਪਾਉਂਦੇ ਰਹਿੰਦੇ ਆ ਤੇ ਭਰਾਵਾਂ ਦਾ ਬਹੁਤ ਸਾਰਾ ਪਿਆਰ ਆਪਾਂ ਨੂੰ ਮਿਲ ਰਿਹਾ, ਬਹੁਤ ਵਧੀਆ ਜੀ। ਤੇ ਖੇਤਾਂ ਦਾ ਮਾਹੌਲ ਬਹੁਤ ਵਧੀਆ ਮਾਹੌਲ, ਵਿਊ ਬਹੁਤ ਸੋਹਣਾ ਹੁੰਦਾ ਹੈ ਨਾ, ਤੇ ਖੇਤਾਂ ਦਾ ਕੁਛ ਵੱਖਰਾ ਹੁੰਦਾ। ਲਓ ਜੀ, ਇੱਕ ਤੁਹਾਨੂੰ ਆਪਾਂ ਗੱਡੀ ਚੈੱਕ ਕਰਾ ਦਈਏ ਖੇਤਾਂ ਦੇ ਵਿੱਚ ਨਾ ਗੱਡੀ, ਆਏ ਹਾਏ ਹਾਏ, ਇਹ ਹੈ ਮੇਰਾ ਬਾਈ ਗੱਡੀ ਲੈ ਕੇ ਆ ਗਿਆ ਆਪਦੀ।
ਅੰਦਰ ਲਾਈਏ।
ਜਗਤਾਰ ਗੱਡੀ ਲਿਆਇਆ ਤਿੰਨ ਤਿੰਨ ਸਲੈਫਾਂ ਧਰ ਕੇ, ਹਨਾ।
ਇਹਨਾਂ ਰੱਖ ਇੱਧਰ ਇੱਧਰ ਨੂੰ ਕਰ।
ਇਹ ਤੁਹਾਨੂੰ ਆਪਾਂ ਦਿਖਾਉਣੇ ਆ ਬਾਈ, ਔਖੇ ਕੰਮ ਬਹੁਤ ਹੁੰਦੇ ਨੇ ਹਨਾ, ਜਿੱਥੇ ਕੋਈ ਲੰਘਣ ਟੱਪਣ ਦੀ ਦਿੱਕਤ ਹੋਵੇ ਬਹੁਤ ਤਕਲੀਫ ਆਉਂਦੀ ਹੈ। ਇਹਦਾ ਵਜਨ ਬਹੁਤ ਹੈ ਤੇ ਬਾਈ ਹੋਰਾਂ ਨੂੰ ਲੰਘਣ ਟੱਪਣ ਦੀ ਬਹੁਤ ਦਿੱਕਤ ਆ ਰਹੀ ਹੈ। ਆਹਾ, ਡੌਲਿਆਂ ਦਾ ਜ਼ੋਰ, ਡੌਲਿਆਂ ਦਾ ਜ਼ੋਰ। ਤੇ ਬਾਈ ਤਾਕੜੇ ਨੇ ਬਾਈ। ਉਹ ਦੇਖ, ਹੌਲੀ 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 ਕਹਿ ਰਹਿ ਗਈਆਂ।
ਬਸ ਠੀਕ ਤਾਂ ਟਰਾਲੀ ਰਹਿ ਗਈਆਂ।
ਅੱਛਾ, ਛੇ ਟਰਾਲੀ ਚ ਉਹ ਥੱਲੇ ਰਹਿ ਗਿਆ ਮੁੰਡਾ ਕਿ ਤਾਹਾਂ ਪਈਆਂ?
ਥੱਲੇ ਨੂੰ ਪੱਲੇ ਲਾ ਦੇਣਾ ਆ, ਜਾਣ ਦੇ ਯਾਰ ਉਹਨੂੰ ਚੱਲ।
ਇਹ ਸਖਤ ਹੁੰਦਾ ਹੈ ਜਗਤਾਰ ਕੰਮ ਇਹਦਾ।
ਹੂੰ ਪੂਰਾ ਸਖਤ ਜੀ।
ਠੀਕ ਹੈ, ਵੀ ਮੰਨ ਲਾ ਆਮ ਜੇ ਕਿਤੇ ਪਾਉਣੀ ਹੈ, ਕੋਈ ਛੋਟਾ ਕਮਰਾ ਕਿਸੇ ਵੀ ਤਰ੍ਹਾਂ ਦਾ, ਉੱਥੇ ਤਾਂ ਰਿਜ਼ਲਟ ਬਹੁਤ ਸੋਹਣਾ ਹੈ ਨਾ, ਨਾ ਢੂਲਾ ਬੰਨਣਾ ਪਵੇ।
ਪੂਰਾ ਵਧੀਆ ਜੀ। ਚਾਰ ਸਰੀਏ ਤਾਂ ਐ ਪਾਏ ਜੀ, ਅੱਠ ਐ ਪਾਏ ਨੇ।
ਅੱਛਾ, ਚਾਰ ਸਰਗੇ ਆਏ ਤੇ ਅੱਠ ਸਰਗੇ ਆਏ, ਵੀ ਮੁੱਲਾ ਪੂਰਾ ਜ਼ਬਰਦਸਤ ਜਾਲ ਬੰਨਿਆ ਹੋਇਆ ਪੂਰਾ।
ਹਾਂ ਹਾਂ, ਟੋਟਲ ਹੂੰ, ਜਾਲ ਬੰਨਿਆ ਜੀ ਪੂਰਾ, ਐ ਨੀ ਵੀ ਟੁੱਟ ਟੱਟ ਜੂ।
ਲੈ ਵੀ ਟੁੱਟਣ ਦੇ ਕੋਈ ਚਾਂਸ ਨਹੀਂ ਹੈਗੇ ਹਨਾ। ਬਾਕੀ ਤੋਂ ਕੰਮ ਵੀ ਲੈ ਸਕਦੇ ਹਾਂ ਦੂਰ ਨੇੜੇ, ਜੇ ਦੁਬਾਰੇ ਆਪਾਂ ਅਦਲਾ ਬਦਲੀ ਕਰਨੀ ਹੈ ਨਾ ਜਗਤਾਰ।
ਹਾਂ ਜੀ, ਹਾਂ ਹਾਂ, ਬੋਝ ਕੇ ਲੈ ਜਾਣਗੇ ਬਸ।
ਹਾਂਜੀ
ਉਹ ਵੀ ਲਾ ਲਈ ਬਦਲ ਕੇ ਹੋਰ ਪਾਉਣੀ ਆ ਕਿਤੇ।
ਠੀਕ ਹੈ ਜੀ। ਅੱਛਾ ਠੀਕ ਹੈ, ਵੀ ਅਦਲਾ ਬਦਲੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਲਓ ਜੀ, ਚੋਬਰ ਰੱਸੇ ਨਾਲ ਲਿਆਉਂਦੇ ਨੇ ਬੰਨ ਕੇ। ਕਹਿੰਦੇ ਵੀ ਅਸੀਂ ਫਿਰ ਕਰੀਏ ਕੀ ਆ, ਸਾਡੀ ਵੀ ਮਜਬੂਰੀ ਆ, ਕੱਲੀ ਇਹ ਚੱਕੀ ਨਹੀਂ ਜਾਂਦੀ, ਵਜਨ ਬਹੁਤ ਹੁੰਦਾ ਹੈ।
ਗੱਡੀ ਟੋਚਨ ਕਰਕੇ ਲੈਣੀ ਪੈਂਦੀ ਹੈ, ਗੱਡੀ ਟੋਚਨ ਕਰਕੇ ਲੈਣੀ ਪੈਂਦੀ ਹੈ।
ਹਾਂ ਲਓ ਜੀ, ਚੋਬਰਾਂ ਨੇ ਫੇਰ ਕਰ ਲਈ ਸਟਾਰਟ। ਤੁਹਾਨੂੰ ਦਿਖਾਉਣੇ ਆ ਯਾਰ ਵਿਚਾਰੇ ਹੈਨਾ, ਕਹਿੰਦੇ ਨੇ ਵੀ ਮਜ਼ਦੂਰ ਦੀ ਮਜਬੂਰੀ ਹੁੰਦੀ ਹੈ। ਆਹ ਦੇਖ ਲਓ ਬਾਈ, ਬੜਾ ਰਿਸਕੀ ਕੰਮ ਹੈ। ਖਾਲ ਉੱਤੇ ਚਾਲੀਆਂ ਧਰੀਆਂ ਨੇ ਤੇ ਬਾਈ ਹੋਰੀ ਫਿਰ ਇਹਦੇ ਉੱਤੋਂ ਦੀ ਲੈ ਕੇ ਜਾਂਦੇ ਨੇ। ਤੁਹਾਨੂੰ ਆਪਾਂ ਨਾਲ ਹੀ ਲੈ ਕੇ ਚੱਲਦੇ ਆ ਬਾਈ ਹੋਰਾਂ ਦੇ। ਦੇਖ ਲੈ ਇਹ ਲੈ ਕੇ ਕਿੱਥੋਂ ਆਉਣਗੇ ਹਨਾ। ਤੇ ਕੰਮ ਬਈ ਮਜ਼ਦੂਰਾਂ ਦੇ ਬਹੁਤ ਔਖੇ ਹੁੰਦੇ ਨੇ, ਕਰਨੇ ਪੈਂਦੇ ਨੇ ਹਨਾ, ਜਿੱਥੇ ਕੋਈ ਬਾਕੀ ਸਮੇਂ ਦੇ ਹਿਸਾਬ ਨਾਲ ਚੱਲਣਾ ਵੀਰ ਮੇਰਿਓ। ਤੇ ਲੈ ਵੀ ਹੁਣ ਤੂੰ ਐ ਲਾ ਲਾ ਵੀ ਜੰਗਲ ਵਾਲਾ ਮਾਹੌਲ ਹੀ ਪਿਆ, ਪੱਤੇ ਪੱਤੇ ਚਾਰ ਚੁਫੇਰੇ। ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤੇ ਹੁਣ ਮੈਂ ਵੀ ਮਗਰੀ ਤੁਰਿਆ ਜਾਂਦਾ, ਮੇਰਾ ਵੀ ਦਮ ਚੜਾ ਛੱਡਿਆ ਪਤੰਦਰਾਂ ਨੇ। ਕਹਿੰਦਾ ਬਾਈ ਆ ਜਾ ਦਿਖਾ ਦੇ, ਕਹਿੰਦਾ ਮੈਂ ਕਿੱਥੋਂ ਲੈ ਕੇ ਆਉਣਾ ਚੱਕ ਕੇ ਟਾਈਲਾਂ ਤਲਵੇ। ਇਹ ਕਹਿੰਦਾ ਆਪਣਾ ਜਗਤਾਰ। ਬਹੁਤ ਸਾਰੇ ਭਰਾ ਆਪਣੇ ਨਾਲ ਜੁੜੇ ਨੇ ਤੇ ਜੁੜੀ ਜਾਂਦੇ ਨੇ, ਸੋ ਸਾਰੇ ਭਰਾਵਾਂ ਦਾ ਧੰਨਵਾਦ ਹੈ। ਤੇ ਤੁਹਾਨੂੰ ਦਿਖਾਉਂਦੇ ਆ ਬਾਈ, ਬਾਈ ਹੋਰੀ ਵਿਚਾਰੇ ਕਿੱਡੀ ਦੂਰੋਂ, ਹੁਣ ਮੈਂ ਮਗਰ ਮਗਰ ਇਹਨਾਂ ਦੇ ਤੁਰਿਆ ਫਿਰਦਾ, ਜਿਵੇਂ ਆਪਾਂ ਪਿੰਡਾਂ ਦੀ ਕਹਾਵਤ ਨਹੀਂ ਕਹਿੰਦੇ ਕਿਵੇਂ ਲੇਲੀ ਵਾਂਗੂ ਮਗਰ ਤੁਰਿਆ ਫਿਰਦਾ, ਉਹ ਗੱਲ ਹੈ। ਟਰਾਲੀ ਲਾਈ ਬੈਠੇ ਨੇ, ਹੁਣ ਪਹਿਲਾਂ ਇਹਦੇ ਵਿੱਚ ਚੜਨਗੇ, ਫਿਰ ਇਹ ਤੋਂ ਲਾਹ ਕੇ ਰੇਹੜੀ ਤੇ ਧਰਨਗੇ, ਫਿਰ ਉਹ ਤੋਂ ਬਾਅਦ ਇਹ ਦੁਬਾਰੇ ਟੋਚਨ ਪਾ ਕੇ ਮੁੰਡੇ ਲੈ ਕੇ ਜਾਣਗੇ ਹਨਾ। ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਲਓ ਜੀ, ਟਰੈਕਟਰ ਤੇ ਮੋਟਰਸਾਈਕਲ ਇੱਧਰ ਖੜੇ ਨੇ ਚੋਬਰਾਂ ਦੇ। ਭੰਗ ਦੇ ਝਾੜ ਖੇਤਾਂ ਵਿੱਚ ਕੀ ਆ ਬਈ? ਉਹ ਬਾਈ ਜੀ ਭੰਗ ਦੇ ਝਾੜ ਬਤਾਓ ਤਾਂ ਨਾ, ਤੁਹਾਡੇ ਕੋਲ ਹੈ ਭੰਗ ਦੇ ਝਾੜ ਖੇਤਾਂ ਵਿੱਚ? ਹਾਂ ਹਾਂ, ਭੰਗ ਦੇ ਝਾੜ। ਇਹ ਬਾਈ ਜੀ ਕੀ ਕਹੀ ਜਾਂਦਾ ਉਹ ਬਾਈ ਜੀ? ਭੰਗ ਦੇ ਝਾੜ ਬਤਾਓ ਨਾ, ਤੁਹਾਡੇ ਕੋਲ ਹੈ ਭੰਗ ਦੇ ਝਾੜ ਖੇਤਾਂ ਵਿੱਚ। ਲੈ ਕਮਾਲ ਦੀ ਗੱਲ ਹੈ ਬਾਬੇ, ਆਹ ਦੇਖ, ਉਹ ਤਾਂ ਬਾਬੇ ਦੀ ਪੂਰੀ ਮਿਹਰ ਹੋਈ ਪਈ ਆ। ਆ ਲੈ ਇਹਨੂੰ ਬਾਈ ਜਗਤਾਰ ਕੀ ਕਹਿੰਦੇ ਨੇ ਓਏ, ਭੰਗ ਦੇ ਝਾੜ ਆ ਬਾਈ, ਕੋਈ ਪੁੱਛੀ ਜਾਂਦਾ ਵਿਚਾਰਾ।
ਭੰਗ ਦੇ ਝਾੜ, ਭੰਗ ਮਤਲਬ ਸੁੱਖਾ ਜੀ।
ਹਾਂ ਹਾਂ, ਅੱਛਾ ਉਹਨੂੰ ਕਹਿੰਦਾ ਵੀ ਜੇ ਤੁਹਾਡੇ ਕੋਲੇ ਤਾਂ ਬਤਾਓ ਹੈ।
ਸੁੱਖਾ ਪਾਇਆ ਜਦੋਂ ਜਾਂਦੇ ਆ ਵਿਸਾਖੀ ਦੇ ਕਹਿੰਦੇ ਭੰਗ ਪੀ ਲਈਏ, ਭੰਗ ਪਿਆਂਦੇ ਆ ਇਹਦੇ ਵਰਗੇ ਆ।
ਹਾਂ ਹਾਂ, ਅੱਛਾ ਆਹ ਆਹ ਚੀਜ਼ ਕਹਿੰਦਾ ਬਾਈ।
ਹਾਂ, ਸੁੱਖੇ ਨੂੰ।
ਅੱਛਾ ਉਹ ਲੈ ਭਰਾਵਾ, ਜਾਮਣਾ ਥੱਲੇ ਵਾਧੂ ਖੜੀ ਹੈ ਜਿਹੜੀ ਚੀਜ਼ ਤੂੰ ਕਹਿੰਦਾ ਹੈਗਾ।
ਹਾਂ, ਬਥੇਰੀ ਖੜੀ ਆ।
ਲਓ ਜੀ, ਲੈ ਖੇਤਾਂ ਵਿੱਚ ਪਤੰਦਰਾ, ਇਹ ਤਾਂ ਬਾਬੇ ਦੀ ਦੇਣ ਹੈ, ਇਹ ਤਾਂ ਬਿਨਾਂ ਬੀਜੇ ਦੀ ਬਹੁਤ ਹੁੰਦੀ ਹੈ। ਲੈ ਵੀ ਚੋਬਰ ਦੇਖ ਲੈ ਬਈ, ਅੱਜ ਜ਼ੋਰ ਪਰਖਿਆ ਜਾਣਾ ਨਹੀਂ ਅੱਜ ਤੇਰੇ ਚੋਬਰ ਦਾ। ਸੋ ਸਾਡੇ ਚੋਬਰਾਂ ਦਾ ਜ਼ੋਰ ਪਰਖ ਰਹੇ ਹਾਂ ਮੇਰੇ ਵੀਰੋ। ਤੇ ਲੈ ਹੁਣ ਮੇਰਾ ਭਰਾ ਆਪਦਾ ਟੋਚਨ ਟੋਚਨ ਪੈ ਰਿਹਾ ਬਈ ਅੱਠ ਸੌ ਪਚਵੰਜਾ ਦੇ ਨਾਲ, ਤੇ ਮਗਰਲੇ ਪਾਸੇ ਆ ਬਈ ਸਵਰਾਜ ਸੱਤ ਸੌ ਚੌਵੀ। ਮੂਹਰਲੇ ਪਾਸੇ ਪਚਵੰਜਾ ਲਾਤਾ, ਮਗਰਲੇ ਪਾਸੇ ਹੈਗਾ। ਹਾਂਜੀ ਬਾਈ ਜੀ, ਬਾਈ ਜੀ ਜਿੰਨਾ ਮਰਜ਼ੀ ਜੀ, ਜਿੰਨਾ ਮਰਜ਼ੀ ਲੈ ਕੇ ਜਾਓ ਜੀ। ਹੈ ਜੀ ਸੁੱਖਾ ਭੰਗ, ਸੁੱਖੇ ਦਾ ਝਾੜ ਚਾਹੀਦਾ ਜੀ। ਬਾਈ ਜੀ ਵਾਧੂ ਵਾਧੂ ਹੈ ਜੀ, ਛੋਟੀ ਛੋਟੀ ਪੌਦ ਜਿੰਨੀ ਮਰਜ਼ੀ ਲੈ ਜਾਓ ਬਾਈ ਜੀ। ਆਹ ਦੇਖ ਲਓ ਬਾਈ, ਇਹ ਤਾਂ ਬਾਈ ਬਾਬੇ ਬੰਨਿਓ ਆਪ ਹੀ ਦੇਣ ਬਹੁਤ ਹੈ। ਇਹ ਤਾਂ ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਬੀਜਣੀ ਪੈਂਦੀ ਹੋਊਗੀ, ਇਹ ਤਾਂ ਆਪਦੇ ਆਪ ਹੀ ਚੀਜ਼ਾਂ ਹੁੰਦੀਆਂ ਨੇ। ਜੇ ਲੋੜ ਹੈ ਬਾਈ ਜੀ ਤਾਂ ਜਿੰਨਾ ਮਰਜ਼ੀ ਲੈ ਜਾਓ। ਹੋ ਖੜਾ ਜਾਮਣਾਂ ਦੇ ਥੱਲੇ ਢੇਰ ਲੱਗੇ। ਤੇ ਬਾਕੀ ਸਿਰੇ ਤੁਹਾਨੂੰ ਹੋਰ ਵੀ ਦਿਖਾ ਦਿਆਂਗੇ ਆਪਾਂ। ਅਸੀਂ ਇਹਨਾਂ ਗੁਰਦੁਆਰੇ 'ਚ ਲਾਉਣਾ ਹੈ ਬਾਈ ਜੀ। ਬਿਲਕੁਲ ਜੀ, ਬਿਲਕੁਲ ਜੀ ਬਾਈ ਜੀ, ਬਹੁਤ। ਬਾਕੀ ਬਾਈ ਜੀ ਤੁਸੀਂ ਆਪ ਦੇਖ ਲਿਓ ਆ ਕੇ। ਤੇ ਬਾਕੀ ਸਿਰੇ ਪਿੰਡ ਐਡਰੈਸ ਤੁਹਾਨੂੰ ਆਪਾਂ ਦੇ ਹੀ ਦਿੱਤਾ। ਮੈਂ ਹੁਣ ਇੱਕ ਵਾਰ ਫੇਰ ਜੀ ਆਪਣੇ ਬਾਈ ਦੂਰ ਹੀ ਬੜੀ ਹੈ ਹੈਦਰਾਬਾਦ। ਚਲੋ ਬਾਕੀ ਸਿਰੇ ਤੁਹਾਨੂੰ ਆਪਾਂ ਦਿਖਾਉਂਦੇ ਆ ਮਾਹੌਲ। ਤੇ ਮੇਰੇ ਤੇ ਵੀ ਕਿਤੇ ਘਬਰਾ ਨਾ ਜਾਣ ਨਾ, ਮੈਂ ਹੁਣ ਇਕੱਲਾ ਫੋਨ ਲਈ ਤੁਰਿਆ ਫਿਰਦਾ ਤੇ ਕਿਤੇ ਸੂਈ ਚੱਕ ਕੇ ਜਾਣ ਬਾਈ ਔਖਾ ਬਹੁਤ ਹੋ ਜਾਊਗਾ ਮੈਨੂੰ। ਤੇ ਨਾਲ ਨਾਲ ਗੱਲਾਂ ਬਾਤਾਂ ਜਾਰੀ ਨੇ ਜੀ। ਹਾਂਜੀ ਬਾਈ, ਹੈਦਰਾਬਾਦ ਵਾਲੇ ਬਾਈ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਬਾਈ ਆਪਣੇ ਨਾਲ ਲਾਈਵ ਦੇ ਵਿੱਚ ਜੁੜਿਆ ਹੋਇਆ, ਧੰਨਵਾਦ ਬਾਈ ਦਾ। ਤੇ ਹੋਰ ਵੀ ਜਿਹੜੇ ਭਰਾ ਕੋਈ ਜੁੜਨਾ ਚਾਹੁੰਦੇ ਨੇ, ਕੋਈ ਗੱਲਾਂ ਬਾਤਾਂ ਕਰ ਸਕਦੇ ਆਪਾਂ ਸਾਂਝੀਆਂ, ਤੇ ਜ਼ਰੂਰ ਕਰੋ ਜੀ ਗੱਲਾਂ ਬਾਤਾਂ। ਜਗਤਾਰ ਕਿੰਨੀਆਂ ਰਹਿ ਗਈਆਂ ਬਾਈ?
ਰਹਿ ਗਈਆਂ ਜੀ।
ਕਿਵੇਂ ਬਣਿਆ ਜੈਬ?
ਬਸ ਠੀਕ ਆ, ਹੋ ਰਹਿ ਗਿਆ ਥੋੜਾ ਜਿਹਾ।
ਅੱਛਾ,
ਤਿੰਨ ਉਹ ਨੇ, ਸੱਤ ਉਹ ਨੇ,
ਦਸ ਬਾਰਾਂ ਰਹਿ ਗਈਆਂ।
ਸੱਤ ਤੇ ਚਾਰ।
ਜ਼ੋਰ ਪਰਖਿਆ ਜਾਣਾ ਨੀ ਹੁਣ ਤੇਰੇ ਚੋਬਰ ਦਾ। ਲੈ ਬਾਈ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਹੈ ਬਾਈ ਜੀ। ਤੇ ਲਓ ਜੀ ਹੁਣ ਸਮਾਂ ਆਪਾਂ ਨੂੰ ਇਜਾਜ਼ਤ ਨਹੀਂ ਦਿੰਦਾ। ਉਹਨਾਂ ਕੋਲੇ ਰਹੀਆਂ ਚੋਬਰਾਂ ਕੋਲੇ ਥੋੜੀਆਂ ਜਿਹੀਆਂ ਚੱਕਣ ਵਾਲੀਆਂ। ਹਾਂ ਕਾਇ ਤਿੰਨ ਕਿਹੜੇ ਰਹਿ ਗਏ ਜੈਬ ਆਪਣਾ ਜਗਤਾਰ? ਤਿੰਨ ਕਿਹੜੇ ਰਹਿ ਗਏ ਨਾ? ਤਿੰਨ। ਲਓ ਜੀ, ਵੈਰੀ ਗੁੱਡ ਬਾਈ ਜੀ। ਸਿੱਧੂ ਸਾਹਿਬ, ਲਓ ਜੀ ਤਲਵਿੰਦਰ ਸਿੱਧੂ ਵੀ ਵੀਰਾ ਆਪਣੇ ਨਾਲ ਐਡ, ਆਪਣੇ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਬਾਈ ਦੀਆਂ।
ਹਾਂਜੀ ਬਾਈ ਜੀ, ਹੋਰ ਕਰੋ ਗੱਲਾਂ ਬਾਤਾਂ ਸਾਂਝੀਆਂ, ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੈ ਕੋਈ ਆਪਦੇ ਏਰੀਏ ਦੀ ਜਾਂ ਹੋਰ ਕਿਸੇ ਤਰ੍ਹਾਂ ਦੀਆਂ ਕੋਈ ਹੁੰਦੀਆਂ ਆਪਣੇ ਭਰਾ ਭੈਣਾਂ ਭਰਾਵਾਂ ਦੀਆਂ ਗੱਲਾਂ ਹਨਾ, ਆਪਾਂ ਲਾਈਵ ਦੇ ਵਿੱਚ ਬੈਠੇ ਹਾਂ, ਆਪਾਂ ਕਰ ਸਕਦੇ ਹਾਂ ਗੱਲਾਂ ਬਾਤਾਂ ਆਪਸਰੀ ਦੇ ਵਿੱਚ। ਸੋ ਅੱਜ ਦਾ ਮਾਹੌਲ ਆਪਾਂ ਤੁਹਾਨੂੰ ਵਿਖਾਤਾ ਬਾਬੇ ਦੀ ਕਿਰਪਾ ਦੇ ਨਾਲ, ਤੇ ਖੇਤਾਂ ਦਾ ਠੰਡਾ ਸੀਤ ਬਹੁਤ ਵਧੀਆ ਮਾਹੌਲ ਹੈ ਬਾਈ ਹਨਾ। ਇਹ ਬਾਕੀ ਬਾਬੇ ਦੀ ਕਿਰਪਾ ਨਾਲ ਚੱਲੀ ਜਾਣਾ, ਇਹੀ ਕੰਮਕਾਰ ਚੱਲੀ ਜਾਣ, ਭਰਾਵਾਂ 'ਚ ਏਕਤਾ ਬਣੀ ਰਹੇ ਹਨਾ, ਤੇ ਸਾਰੇ ਭਰਾਵਾਂ ਦਾ ਸਮਾਂ ਵਧੀਆ ਚੱਲੇ, ਰੱਬ ਰਾਖਾ। ਤੇ ਲਓ ਜੀ ਸਿੱਧੂ ਸਾਹਿਬ, ਤੁਸੀਂ ਵੀ ਆ ਜਾਂਦੇ ਮਾੜਾ ਜਿਹਾ ਕੈਮਰੇ ਦੇ ਵਿੱਚ, ਤੇ ਆਪਾਂ ਦੋ ਚਾਰ ਮਿੰਟ ਹੋਰ ਕਰਕੇ ਗੱਲਾਂ ਬਾਤਾਂ। ਇਹ ਤੋਂ ਬਾਅਦ ਅਸੀਂ ਹੱਥ ਨੂੰ ਉਹ ਸਾਰਾ ਕਲੀਅਰ ਵੀ ਕਰਨਾ ਬਾਈ ਜੀ। ਇਹ ਆਪਾਂ ਜਿਹੜੀਆਂ ਸਲੈਬਾਂ ਪਾਉਣੀਆਂ ਨੇ, ਇਹ ਪਾ ਕੇ ਮਿੱਟੀ ਗੱਲਾ ਪਾ ਕੇ ਉਹਨੂੰ ਕਲੀਅਰ ਕਰਕੇ ਜਾਣਾ, ਕਿਉਂ ਅੱਜ ਦਾ ਦਿਨ ਹੀ ਹੈ ਆਪਣੇ ਕੋਲ। ਸਵੇਰੇ ਆਪਾਂ ਫੌਜੀ ਸਾਹਿਬ ਦੇ ਕੰਮ ਤੇ ਜਾਣਾ ਜੀ। ਫੌਜੀ ਸਾਹਿਬ ਵੀ ਹੁਣ ਡਿੱਕੀ ਜਾਂਦੇ ਹੋਣੇ। ਅੱਜ ਇਹ ਹੁੰਦੀ ਹੈ ਗੱਲ ਦਾਣੇ ਦਾਣੇ ਤੇ ਲੱਗੀ ਮੋਹਰ ਹਨਾ, ਰਲੇ ਲਿਖੇ ਦੀ ਗੱਲ ਹੁੰਦੀ ਹੈ। ਕੰਮ ਕਿਤੇ ਹੋਰ ਸੋਚਿਆ ਸੀ, ਮਥੀ ਕਿਤੇ ਹੋਰ ਸੀ, ਜਾਣਾ ਕਿਤੇ ਹੋਰ ਸੀ, ਆ ਕਿਤੇ ਹੋਰ ਗਏ। ਤੇ ਦਾਣਾ ਪਾਣੀ ਆ ਖਿੱਚ ਲਿਆਈਆਂ ਜਿਹੜੀਆਂ ਆਹ ਲੱਸੀ ਵਾਲੀਆਂ ਕੇਤਲੀਆਂ, ਆਹ ਡੱਬੇ, ਰੋਟੀ ਸਾਡੀ ਇਸ ਪਿੰਡ ਦੇ ਵਿੱਚ ਰਲੀ ਹੋਈ ਸੀ ਹਨਾ, ਤੇ ਜਾਣਾ ਕਿਤੇ ਹੋਰ ਸੀਗਾ। ਸੋ ਗੱਲ ਸਮਾਂ ਸਮਾਂ ਬੰਦੇ ਨੂੰ ਆਪਦੇ ਹਿਸਾਬ ਨਾਲ। ਦੋ ਚਾਰ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਏ ਜਾਂ ਸੁਣਾ ਦਈਏ ਆਪਣੇ ਭਰਾਵਾਂ ਨੂੰ ਇੱਕ ਦੋ ਗੱਲਾਂ ਹਨਾ। ਕਹਿੰਦੇ ਸਮਾਂ ਬਲਵਾਨ ਹੈ, ਆਪਣੇ ਹਿਸਾਬ ਨਾਲ ਜ਼ਿੰਦਗੀ ਜਿਉਣਾ ਸਿਖਾ ਦਿੰਦਾ ਬਾਈ। ਬਾਕੀ ਗੱਲ ਸਮੇਂ ਦੀ ਆ, ਸਮਾਂ ਬਲਵਾਨ ਹੀ ਹੁੰਦਾ। ਹਾਂਜੀ, ਤੇ ਚੱਲ ਹੁਣ ਥੋੜ੍ਹਾ ਜਿਹਾ ਮੈਂ ਦਿਮਾਗ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਗੱਲ ਐਡ ਕਰ ਰਿਹਾ। ਇਹ ਤੋਂ ਬਾਅਦ ਨਾ ਆਪਾਂ ਜਦੋਂ ਲਾਈਵ ਹੋਇਆ ਕਰਾਂਗੇ, ਸ਼ੇਰੋ ਸ਼ੇਰੀ ਵੀ ਕਰਿਆ ਕਰਾਂਗੇ, ਆਪਾਂ ਤੁਹਾਨੂੰ ਸੁਣਾਇਆ ਕਰਾਂਗੇ ਕੁਛ ਹੱਡ ਬੀਤੀਆਂ ਜਿਹੜੀਆਂ ਹਰ ਇੱਕ ਬੰਦੇ ਦੇ ਨਾਲ ਕਿਸੇ ਨਾ ਕਿਸੇ ਟਾਈਮ ਕਿਸੇ ਮੋੜ 'ਤੇ ਜ਼ਰੂਰ ਉਹ ਚੀਜ਼ ਬੀਤੀ ਹੋਊਗੀ ਅਤੇ ਬੰਦੇ ਨੂੰ ਉਹ ਚੀਜ਼ ਟੱਚ ਹੋਊਗੀ ਹੋਊਗੀ ਅਤੇ ਬਾਕੀ ਉਹ ਬੰਦਾ ਮੈਨੂੰ ਦੱਸੂਗਾ ਵੀ ਹਾਂ ਬਾਈ ਇਹ ਗੱਲ ਮੇਰੇ ਨਾਲ ਹੋਈ ਹੈ। ਕਈ ਵਾਰੀ ਆਪਾਂ ਦੇਖਦੇ ਨਾ ਸਮੇਂ ਦੀ ਗੱਲ। ਲਓ ਜੀ, ਹੁਣ ਤੁਹਾਡੇ ਵਾਸਤੇ ਆਪਾਂ ਇੱਕ ਦੋ ਗੱਲਾਂ ਇਹੋ ਜਿਹੀਆਂ ਲੈ ਕੇ ਆਏ ਹਾਂ। ਗੱਲ ਸਮੇਂ ਦੀ, ਕਈ ਵਾਰੀ ਸਮਾਂ ਕਿਸੇ 'ਤੇ ਕੋਈ ਮਾੜਾ ਆ ਜਾਂਦਾ, ਪਹਿਲਾਂ ਬੰਦਾ ਸਮਾਂ ਠੀਕ ਹੁੰਦਾ। ਸੋ ਉਸੇ ਚੀਜ਼ 'ਤੇ ਮੈਂ ਤੁਹਾਨੂੰ ਇੱਕ ਦੋ ਚੀਜ਼ਾਂ ਸੁਣਾਉਣ ਦੀ ਕੋਸ਼ਿਸ਼ ਕਰਦਾ ਵੀ ਜਦੋਂ ਸਮਾਂ ਚੰਗਾ ਸੀ, ਉਹਨੇ ਬਹੁਤ ਆਪਦੇ ਰਿਸ਼ਤੇਦਾਰਾਂ ਦੀਆਂ, ਆਪਣੇ ਯਾਰਾਂ ਦੋਸਤਾਂ ਦੀਆਂ ਮਦਦਾਂ ਕੀਤੀਆਂ, ਵਧੀਆ ਸਪੋਰਟ ਕੀਤੀ। ਅਤੇ ਪਰ ਕੁਛ ਟਾਈਮ ਬਾਅਦ ਜਦੋਂ ਬੰਦੇ 'ਤੇ ਆਪਦੇ 'ਤੇ ਕਈ ਵਾਰੀ ਟਾਈਮ ਮਾੜਾ ਆਉਂਦਾ ਨਾ, ਤਾਂ ਉਹਦਾ ਜਿਹੜਾ ਮੈਸੇਜ ਹੈ ਯਾਰ ਦੋਸਤ ਦੇਖ ਕੇ ਸੀਨ ਕਰਕੇ ਛੱਡ ਜਾਂਦੇ ਨੇ। ਤਾਂ ਉੱਥੇ ਮੈਂ ਕੁਝ ਲਿਖਣ ਦੀ ਕੋਸ਼ਿਸ਼ ਕੀਤੀ ਹੈ। ਰਿਸ਼ਤੇਦਾਰ ਵੀ ਕਈ ਵਾਰੀ ਨਾ ਜਦੋਂ ਵਕਤ ਪੈਂਦਾ ਬਈ ਪਾਸਾ ਵੱਟਦੇ ਨੇ। ਸੋ ਉਸੇ ਚੀਜ਼ ਤੇ ਮੈਂ ਇੱਕ ਚੀਜ਼ ਲਿਖੀ ਸੀ, ਲਿਖੀਆਂ ਤਾਂ ਬਹੁਤ ਸਾਰੀਆਂ ਚੀਜ਼ਾਂ ਪਈਆਂ, ਆਪਾਂ ਤੁਹਾਨੂੰ ਟਾਈਮ ਟਾਈਮ ਤੇ ਸੁਣਾਉਂਦੇ ਵੀ ਰਵਾਂਗੇ। ਉਹ ਸੀਗੀ, ਆਪਾਂ ਦਿਲੋਂ ਕੀਤੀ ਸੀ ਸਪੋਰਟ ਤੁਹਾਡੀ ਤੇ ਤੁਸੀਂ ਆਪਣਾ ਮਤਲਬ ਕੱਢ ਗਏ, ਜਦ ਬਿਪਤਾ ਪਈ ਸਾਡੇ ਤੇ ਸਾਨੂੰ ਦੇਖ ਵਿਚਾਲੇ ਛੱਡ ਗਏ, ਜਾਂ ਅੱਜ ਤੋਂ ਨਾਤਾ ਤੋੜ ਦਿੱਤਾ ਤੁਹਾਡੇ ਨਾਲ ਨਹੀਂ ਰਿਸ਼ਤਾ ਰੱਖਣਾ ਮੈਂ, ਜਿਹੜਾ ਔਖੇ ਵੇਲੇ ਨਾ ਰਿਸ਼ਤੇਦਾਰ ਕਿਸੇ ਦੇ ਕੰਮ ਆਇਆ, ਇਹੋ ਜਿਹੇ ਤਲੀ ਤੇ ਧਰ ਕੇ ਚੱਟਣਾ ਮੈਂ। ਕਈ ਵਾਰੀ ਬਾਈ ਇਹ ਗੱਲ ਸਹੀ ਹੈ, ਕਈ ਵਾਰੀ ਕੋਈ ਇਹੋ ਜਿਹਾ ਰਿਸ਼ਤੇਦਾਰ ਜਾਂ ਯਾਰ ਦੋਸਤ ਹੁੰਦਾ ਜਦੋਂ ਮੌਕੇ ਤੇ ਬੰਦੇ ਦੇ ਕੰਮ ਨਾ ਨਾ ਆਵੇ ਉਦੋਂ ਦੁੱਖ ਬਹੁਤ ਹੁੰਦਾ। ਇਹ ਹੋਈਆਂ ਨੇ ਗੱਲਾਂ, ਹਕੀਕਤ ਹੈ ਬਾਈ ਇਹ ਚੀਜ਼ ਦੀ। ਦੁੱਖ ਉਸੇ ਬੰਦੇ ਨੂੰ ਆਉਂਦਾ ਜਿਹੜੇ ਬੰਦੇ ਨੇ ਕਿਸੇ ਟਾਈਮ ਕਿਸੇ ਦੀ ਮਦਦ ਕੀਤੀ ਹੋਵੇ। ਗੁੱਸਾ ਇਸ ਗੱਲ ਦਾ ਆਉਂਦਾ ਵੀ ਯਾਰ ਆਪਾਂ ਪਾਸਾ ਨਹੀਂ ਵੱਟਿਆ ਤੇ ਉਹ ਬੰਦੇ ਆਪਾਂ ਤੋਂ ਮੰਨ ਲਾ ਵੀ ਅੱਜ ਯਾਰ ਇਸ ਤਰ੍ਹਾਂ ਪਾਸਾ ਵੱਟ ਗਏ, ਆਪਣੀ ਕੋਈ ਗੱਲ ਹੀ ਨਹੀਂ ਸੁਣਦੇ। ਉਸੇ ਤਰ੍ਹਾਂ ਮੈਂ ਇਹ ਕੀਤੀ ਸੀ। ਤੇ ਇੱਕ ਤੁਹਾਨੂੰ ਮੈਂ ਹੋਰ ਸੁਣਾਉਣਾ, ਕਈ ਵਾਰੀ ਰਿਸ਼ਤੇਦਾਰ ਥੋੜ੍ਹੇ ਜਿਹੇ ਜ਼ਿਆਦਾ ਹਾਈ ਫਾਈ ਹੁੰਦੇ ਆ, ਵੱਡੇ ਪੈਸੇ ਵਾਲੇ ਨੇ, ਉਹ 'ਤੇ ਵੀ ਆਪਾਂ ਇੱਕ ਦੋ ਚੀਜ਼ਾਂ ਬਣਾਈਆਂ ਨੇ, ਬਣਾਈਆਂ ਤਾਂ ਬਹੁਤ ਸਾਰੀਆਂ ਨੇ। ਉੱਥੇ ਵੀ ਕੁਝ ਰਿਸ਼ਤੇਦਾਰ ਨੇ ਮਤਲਬੀ ਪੈਸੇ ਦੇ ਤੇ ਪੈਸੇ ਵਾਲੇ ਕਹਾਉਂਦੇ ਨੇ, ਮੈਂ ਬੋਲੀ ਬੋਲਾਂ ਉਹਨਾਂ ਦੀ, ਬਸ ਇਹੀ ਗੱਲ ਉਹ ਚਾਹੁੰਦੇ ਨੇ। ਮੈਂ ਮੰਨਦਾ ਸੱਚੇ ਰੱਬ ਨੂੰ, ਬੋਲੀ ਉਹਨਾਂ ਦੀ ਬੋਲਦਾ ਨਹੀਂ, ਮੇਰਾ ਰੱਬ ਨਾ ਰੁੱਸੇ, ਇਹੋ ਜਿਹੇ ਲੰਡੂ ਰਿਸ਼ਤੇਦਾਰਾਂ ਨੂੰ ਤਾਂ ਮੈਂ ਜਮੇ ਹੀ ਗੌਲਦਾ ਨਹੀਂ, ਜਮੇ ਹੀ ਗੌਲਦਾ ਨਹੀਂ। ਬਾਈ ਬਾਬੇ ਦੀ ਨਿਗਾਹ ਸਿੱਧੀ ਚਾਹੀਦੀ ਹੈ, ਉਹ ਪਰਮਾਤਮਾ ਦੀ। ਸਮਾਂ ਚੰਗਾ ਮਾੜਾ ਹਰ ਇੱਕ ਤੇ ਆਉਂਦਾ ਤੇ ਬਾਕੀ ਸਿਰੇ ਫਿਰ ਰੱਬ ਦੀ ਨਿਗਾਹ ਸਿੱਧੀ ਹੋਵੇ। ਕਹਿੰਦਾ ਵੀ ਯਾਰ ਇਹੋ ਜਿਹੇ ਨੂੰ ਤਾਂ ਮੈਂ ਗੌਲਦੇ ਨਹੀਂ ਜਿਹੜੇ ਆਪਦੇ ਆਪ ਨੂੰ ਕਹਾਉਂਦੇ ਨੇ, ਹਨਾ। ਇਹ ਚੰਗਾ ਮਾੜਾ ਟਾਈਮ ਹਰ ਇੱਕ ਦਾ ਹੁੰਦਾ। ਸੋ ਜੇ ਗੱਲਾਂ ਬਾਤਾਂ ਵਧੀਆ ਲੱਗੀਆਂ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਜਦੋਂ ਵੀ ਲਾਈਵ ਹੋਇਆ ਕਰਾਂਗੇ, ਕੁਛ ਨਾ ਕੁਛ ਕਿਸੇ ਵੀ ਤਰ੍ਹਾਂ ਦੀ ਕੋਈ ਨਵੀਂ ਗੱਲ ਤੁਹਾਡੇ ਨਾਲ ਲੈ ਕੇ ਆਪਾਂ ਹਾਜ਼ਰ ਹੋਇਆ ਕਰਾਂਗੇ। ਤੇ ਬਾਕੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਬਾਈ। ਮੇਰੇ ਕੋਲੇ ਬਹੁਤ ਟਾਈਮ ਦੀਆਂ ਚੀਜ਼ਾਂ ਇਹ ਸਾਂਭੀਆਂ ਪਈਆਂ ਸੀ, ਸੋ ਮੈਂ ਸੋਚਿਆ ਯਾਰ ਹੁਣ ਥੋੜ੍ਹਾ ਜਿਹਾ ਕੈਮਰੇ ਦੇ ਮੂਹਰੇ ਆਪਾਂ ਆਉਣ ਲੱਗ ਗਏ। ਪਹਿਲਾਂ ਕੈਮਰੇ ਤੋਂ ਪਿੱਛੇ ਬਹੁਤ ਸਾਰੀਆਂ ਚੀਜ਼ਾਂ ਪਈਆਂ, ਮੈਂ ਆਖਿਆ ਨਾ ਰੱਖ ਕੇ ਆਪਾਂ ਕੀ ਅਚਾਰ ਪਾਉਣਾ ਹੈ ਨਾ, ਇਹ ਚੀਜ਼ਾਂ ਦੱਸੀਏ ਕਿਸੇ ਨਾ ਕਿਸੇ ਨੂੰ, ਇਹ ਟੱਚ ਕਰਦੀ ਆ ਤਾਂ ਬੰਦਾ ਯਾਦ ਵੀ ਕਰੂ ਯਾਰ ਆਹ ਬਾਈ ਨੇ ਸ਼ੇਅਰ ਬੋਲਿਆ ਸੀ, ਇਹ ਗੱਲ ਮੇਰੇ ਨਾਲ ਵੀ ਹੋਈ ਸੀ। ਜਿਹੜੇ ਭਰਾਵਾਂ ਨਾਲ ਇਹੋ ਜਿਹੀਆਂ ਗੱਲਾਂ ਬੀਤੀਆਂ ਨੇ ਕਮੈਂਟਾਂ ਦੇ ਵਿੱਚ ਤਾਂ ਜ਼ਰੂਰ ਦੱਸਿਓ, ਹਨਾ। ਬਿਲਕੁਲ ਸਹੀ ਗੱਲ ਹੈ ਬਾਈ ਦੀ। ਬਾਈ ਕਹਿੰਦਾ ਆਪਣਾ, ਕਹਿੰਦਾ ਵੀ ਯਾਰ ਮੇਰੇ ਨਾਲ ਵੀ ਹੁੰਦਾ ਰਹਿੰਦਾ, ਹੁੰਦਾ ਬਾਈ ਹੋਇਆ। ਗੁੱਸਾ ਵੀ ਉਸੇ ਬੰਦੇ ਨੂੰ ਆਉਂਦਾ ਜਿਹੜੇ ਨੇ ਦਿਲੋਂ ਕਿਸੇ ਦੀ ਸਪੋਰਟ ਕੀਤੀ ਹੋਵੇ ਨਾ, ਤੇ ਜਦੋਂ ਔਖੇ ਵੇਲੇ ਨਾਲ ਰਿਸ਼ਤੇਦਾਰ ਕੰਮ ਆਵੇ, ਇਹੋ ਜਿਹਾ ਤਲੀ ਤੇ ਧਰ ਕੇ ਚੱਟਣਾ ਮੈਂ ਬਾਈ। ਇਹ ਚੀਜ਼ਾਂ ਨਾ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਦਿਲ ਨੂੰ ਚੁਭਣ ਵਾਲੀਆਂ, ਹੋਰ ਵੀ ਆਪਾਂ ਬਚਪਨ ਦੀਆਂ ਚੀਜ਼ਾਂ ਵੀ ਬਹੁਤ ਸਾਰੀਆਂ ਸੀਗੀਆਂ। ਕੀ ਦੱਸਾਂ ਬਚਪਨ ਦੀ ਗੱਲ ਤੁਹਾਨੂੰ, ਚੀਜ਼ ਪਿੱਛੇ ਰਗੜਾਇਆ ਬਹੁਤ ਢੂਕਣਾ ਸੀ, ਕੌਣ ਜਾਣਦਾ ਸੀ ਪੀਜੇ ਬਰਗਰਾਂ ਨੂੰ ਪਸੰਦ ਖੱਟੇ ਰੰਗ ਦਾ ਭੂਪਣਾ ਸੀ। ਬੇਬੇ ਕੁੱਟਦੀ ਸੀ ਨਾਲੇ ਟੇਢਾ ਟੇਢਾ ਝਾਕਦੀ ਹੁੰਦੀ ਸੀ, ਪੁੱਤ ਰੋ ਨਾ ਭੂਪਣਾ ਖਾ, ਇਹੀ ਗੱਲ ਬਾਰੀ ਬਾਰੀ ਆਖਦੀ ਹੁੰਦੀ ਸੀ। ਥੋੜ੍ਹੇ ਜਿਹੇ ਜਵਾਨ ਹੋਏ ਕਬੀਲਦਾਰੀ ਦੇ ਰੁਝਾਵਿਆਂ ਨੇ ਖੋ ਲਿਆ, ਪੈਸੇ ਨੇ ਬਚਪਨ ਤੇ ਜਵਾਨੀ ਰੋਲ ਤੇ, ਹੁਣ ਤਾਂ ਭੂਪਨਾ ਵੀ ਪਰਾਇਆ ਜਾ ਹੋ ਲਿਆ, ਭੂਪਨਾ ਵੀ ਪਰਾਇਆ ਜਾ ਹੋ ਲਿਆ। ਬਚਪਨ ਦੀਆਂ ਗੱਲਾਂ ਬਾਈ, ਕੌਣ ਪੀਜੇ ਬਰਗਰਾਂ ਨੂੰ ਜਾਣਦਾ ਸੀ ਉਦੋਂ? ਭੂਪਨੇ ਜਿਹੇ ਆਉਂਦੇ ਹੁੰਦੇ ਸੀ ਖੱਟੇ ਰੰਗ ਦੇ। ਜਿਹੜੇ ਭਰਾ ਨੱਬੇ ਨੁੱਬੇ ਦੇ ਨੇ ਨਾ, ਉਹਨਾਂ ਨੂੰ ਸਾਰਿਆਂ ਨੂੰ ਪਤਾ। ਸੋ ਇੰਨਾ ਟਾਈਮ ਹੈ ਬਾਈ ਜੀ, ਧੰਨਵਾਦ ਬਾਈ ਦਾ। ਬਾਈ ਦਾ ਜਿਹੜਾ ਲੋਗੋ ਲੱਗਿਆ ਹੋਇਆ, ਬਾਈ ਹੈਦਰਾਬਾਦ ਤੋਂ ਆ। ਤੇ ਧੰਨਵਾਦ ਬਾਈ ਤੁਹਾਡਾ, ਬਹੁਤ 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 ਸਪੋਰਟ ਕਰ ਰਹੇ ਹੋ ਬਾਈ ਜੀ। ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਬਾਕੀ ਤੁਹਾਨੂੰ ਮੈਂ ਦਿਖਾਈ ਦਿੰਦਾ, ਕਿਉਂ ਕਈ ਵਾਰੀ ਮਜਬੂਰੀਆਂ ਇਦਾਂ ਦੀਆਂ ਹੁੰਦੀਆਂ ਹਨਾ। ਤੇ ਮਤਲਬ ਬਾਈ ਸ਼ੌਂਕ ਬਹੁਤ ਨੇ, ਪਰ ਜੇ ਬਾਬੇ ਨੇ ਚਾਹਿਆ ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਬਾਬਾ ਪੂਰੇ ਕਰਦੇ ਹਨਾ। ਪਰ ਆਪਾਂ ਬਾਬੇ ਨਾਨਕ ਤੋਂ ਇਹੀ ਚੀਜ਼ ਮੰਗਦੇ ਆਂ ਵੀ ਬਸ ਸੁੱਖ ਸ਼ਾਂਤੀ ਬਣਾਈ ਰੱਖੀ, ਚੱਲੀ ਜਾਵੇ। ਚੰਗਾ ਮਾੜਾ ਟਾਈਮ ਤਾਂ ਆਉਂਦਾ ਹੀ ਰਹਿੰਦਾ ਹਨਾ, ਜੇ ਅੱਜ ਮਾੜਾ ਤਾਂ ਚੰਗਾ ਵੀ ਆਊਗਾ। ਤੇ ਲਓ ਜੀ, ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ, ਤੇ ਹੁਣ ਆਪਾਂ ਆਪਦਾ ਸਲੈਪਾਂ ਵਾਲਾ ਕੰਮ ਕਰਦੇ ਹਾਂ ਸਟਾਰਟ। ਸੋ ਸਾਰੇ ਭਰਾਵਾਂ ਦਾ ਧੰਨਵਾਦ, ਜਿਹੜੇ ਭਰਾ ਮੇ ਆਪਣੀ ਇਸ ਲਾਈਵ ਨੂੰ ਦੇਖ ਰਹੇ ਨੇ, ਸਾਰਿਆਂ ਦਾ ਦਿਲੋਂ ਧੰਨਵਾਦ। ਸਤਿ ਸ੍ਰੀ ਅਕਾਲ ਜੀ।